ਭਾਬੀ ਜੀ, ਆ ਵੇਖੋ ਮੈਂ ਤੁਹਾਡੇ ਲਈ ਕੀ ਲੈ ਕੇ ਆਈ ਆ, ਸੋਨੇ ਦੀ ਚੈਨ।
ਵਾਹ, ਇਹ ਤੇ ਬਹੁਤ ਸੋਹਣੀ ਆ, ਮੇਰੇ ਲਈ ਵਾ ਇਹ?
ਹਾਂਜੀ, ਤੁਹਾਡੇ ਲਈ ਆ।
ਰਮਨ, ਤੇਰਾ ਦਿਮਾਗ ਖਰਾਬ ਆ? ਇੰਨਾ ਮਹਿੰਗਾ ਗਿਫਟ ਕੀ ਲੋੜ ਵਾ ਇਹਨੂੰ ਦੇਣ ਦੀ? ਮੇਰਾ ਮਤਲਬ ਇੰਨੀ ਮਹਿੰਗੀ ਚੀਜ਼ ਲਿਆਉਣ ਦੀ ਕੀ ਲੋੜ ਸੀ?
ਹਾਂਜੀ ਦੀਦੀ, ਇਹਦੀ ਕੀ ਲੋੜ ਹੀ, ਮੇਰੇ ਕੋਲ ਤੇ ਪਹਿਲਾਂ ਵੀ ਹੈਗੀ ਆ।
ਓਹੋ, ਆ ਤੁਹਾਡਾ ਐਨੀਵਰਸਰੀ ਗਿਫਟ ਆ। ਮੈਨੂੰ ਆ ਡਿਜ਼ਾਈਨ ਬੜਾ ਵਧੀਆ ਲੱਗਿਆ, ਮੈਂ ਸੋਚਿਆ ਤੁਹਾਡੇ ਲਈ ਲੈ ਲਾਂ।
Thank you ਦੀਦੀ।
ਚੱਲ ਠੀਕ ਆ, ਜਾ ਰਮਨ ਵਾਸਤੇ ਵਧੀਆ ਜਿਹਾ ਕੋ ਖਾਣ ਲਈ ਬਣਾ ਲਾ।
ਠੀਕ ਆ ਮੰਮੀ ਜੀ।
ਰਮਨ, ਗੱਲ ਸੁਣ, ਤੇਰਾ ਦਿਮਾਗ ਖਰਾਬ ਹੋ ਗਿਆ ਕੀ? ਇੰਨਾ ਮਹਿੰਗਾ ਗਿਫਟ ਕੌਣ ਦਿੰਦਾ ਵਾ ਆਪਣੀ ਭਾਬੀ ਨੂੰ?
ਮੰਮੀ ਜੀ, ਮੈਨੂੰ ਵਧੀਆ ਲੱਗਣ ਦਿਆ ਸੀ ਤੇ ਮੈਂ ਲੈ ਆਈ, ਕੀ ਹੋ ਗਿਆ ਇਹਦੇ 'ਚ?
ਚੱਲ ਠੀਕ ਆ, ਤੂੰ ਲੈ ਆਈ ਆ ਤੇ ਹੁਣ ਗੱਲ ਸੁਣ, ਜਦੋਂ ਤੂੰ ਜਾਵੇਂਗੀ ਨਾ, ਚਾਰ ਪੰਜ ਵਧੀਆ ਜਿਹੇ ਸੂਟ ਲੈ ਕੇ ਜਾਈਂ, ਇੱਕ ਅੱਧਾ ਲੈ ਕੇ ਨਾ ਚੱਲ ਜੀ ਐਤਕੀ। ਇੰਨਾ ਮਹਿੰਗਾ ਗਿਫਟ ਦਿੱਤਾ ਵਾ, ਪੈਸੇ ਪੂਰੇ ਵਸੂਲ ਕਰ ਲਈ।
ਮੰਮੀ ਜੀ, ਤੁਸੀਂ ਆ ਸਭ ਕੀ ਕਹਿਣ ਡਏ ਹੋ? ਮੈਂ ਭਾਬੀ ਲਈ ਜੋ ਗਿਫਟ ਲੈ ਕੇ ਆਈ ਆ ਨਾ, ਆਪਣੀ ਮਰਜ਼ੀ ਤੇ ਆਪਣੀ ਪਸੰਦ ਨਾਲ ਲੈ ਕੇ ਆਈ ਆ, ਕੋਈ ਜ਼ੋਰ ਜ਼ਬਰਦਸਤੀ ਨਾਲ ਨਹੀਂ ਲੈ ਕੇ ਆਈ। ਨਾ ਮੈਂ ਇਸ ਕਰਕੇ ਲੈ ਕੇ ਆਈ ਆ ਕਿ ਉਹ ਵੀ ਮੈਨੂੰ ਗਿਫਟ ਦੇ ਬਦਲੇ ਕੁਝ ਦੇਣ। ਨਾਲੇ ਮੰਮੀ ਜੀ, ਮੇਰੇ ਵਿਆਹ ਨੂੰ ਚਾਰ ਸਾਲ ਹੋ ਗਏ ਆ, ਅੱਜ ਤੱਕ ਭਾਬੀ ਨੇ ਹੀ ਦਿੱਤਾ ਜੋ ਵੀ ਮੈਨੂੰ ਦਿੱਤਾ ਆ। ਮੈਂ ਤੇ ਪਹਿਲੀ ਵਾਰ ਐਤਕੀ ਕੁਝ ਲੈ ਕੇ ਆਈ ਆ ਉਹਨਾਂ ਵਾਸਤੇ।
ਉਹ ਤੇ ਫਿਰ ਕੀ ਹੋ ਗਿਆ, ਨਨਾਣਾ ਦਾ ਕੰਮ ਹੁੰਦਾ ਭਾਬੀਆਂ ਕੋ ਗਿਫਟ ਲੈਣ ਦਾ। ਨਾਲੇ ਭਾਬੀਆਂ ਦਾ ਹੱਕ ਹੁੰਦਾ ਨਨਾਣਾ ਨੂੰ ਗਿਫਟ ਦੇਣ ਦਾ। ਜੇ ਉਹ ਤੈਨੂੰ ਦਿੰਦੀ ਆ ਤੇ ਕੋਈ ਵੱਖਰਾ ਨਹੀਂ ਕਰਦੀ।
ਜਿੱਦਾਂ ਤੁਸੀਂ ਭਾਬੀ ਵੱਲੋਂ ਬੋਲਣ ਡਏ ਹੋ ਨਾ, ਇਦਾਂ ਹੀ ਮੇਰੀ ਸੱਸ ਵੀ ਮੇਰੇ ਵੱਲੋਂ ਬੋਲਦੀ ਆ। ਉਹਨਾਂ ਨੂੰ ਲੱਗਦਾ ਆ ਮੈਂ ਆਪਣੀ ਕੁੜੀ ਨੂੰ ਘਰ ਹੀ ਚੁੱਕ ਕੇ ਦੇ ਦਾਂ। ਮੈਂ ਅੱਜ ਤੱਕ ਉਹਨਾਂ ਲਈ ਸਭ ਕੁਝ ਕੀਤਾ, ਹਰ ਬਰਥਡੇ, ਹਰ ਐਨੀਵਰਸਰੀ ਤੇ ਗਿਫਟ ਦਿੱਤੇ ਆ, ਪਰ ਉਹਨਾਂ ਨੇ ਮੈਨੂੰ ਕਦੀ ਇੱਕ ਰੁਪਈਏ ਦੀ ਵੀ ਚੀਜ਼ ਨਹੀਂ ਦਿੱਤੀ। ਮੈਨੂੰ ਬਹੁਤ ਬੁਰਾ ਲੱਗਦਾ ਵਾ ਤੇ ਮੈਂ ਨਹੀਂ ਚਾਹੁੰਦੀ ਕਿ ਭਾਬੀ ਨੂੰ ਵੀ ਮੇਰੇ ਵਾਂਗੂ ਬੁਰਾ ਲੱਗੇ। ਜੇ ਮੈਂ ਵੀ ਉਹਨਾਂ ਵਾਂਗੂ ਭਾਬੀ ਨਾਲ ਕਰੂੰਗੀ, ਫਿਰ ਮੇਰੇ 'ਚ ਤੇ ਉਹਨਾਂ 'ਚ ਕੀ ਫਰਕ ਰਹਿ ਜਾਊਗਾ? ਮੰਮੀ ਜੀ, ਤੁਸੀਂ ਇੱਥੇ ਭਾਬੀ ਨਾਲ ਰਹਿੰਦੇ ਹੋ, ਮੇਰੇ ਨਾਲ ਨਹੀਂ, ਇਸ ਕਰਕੇ ਤੁਸੀਂ ਉਹਨਾਂ ਦੀ ਜ਼ਿਆਦਾ ਫਿਕਰ ਕਰਿਆ ਕਰੋ। ਭਾਬੀ ਨੂੰ ਕਿਹੜੀ ਚੀਜ਼ ਨਾਲ ਜ਼ਿਆਦਾ ਖੁਸ਼ੀ ਮਿਲਦੀ ਵਾ, ਕਿਹੜੀ ਗੱਲ ਦਾ ਬੁਰਾ ਲੱਗਦਾ ਵਾ, ਨਾਲੇ ਕੰਮ 'ਚ ਵੀ ਭਾਬੀ ਦਾ ਹੱਥ ਵਟਾਇਆ ਕਰੋ। ਮੰਮੀ ਜੀ, ਜੇ ਤੁਸੀਂ ਭਾਬੀ ਨੂੰ ਖੁਸ਼ ਰੱਖੋਗੇ, ਉਹਨਾਂ ਦੀ ਇੱਜ਼ਤ ਕਰੋਗੇ, ਤੇ ਭਾਬੀ ਵੀ ਫਿਰ ਮੇਰੀ ਇੱਜ਼ਤ ਕਰਨਗੇ, ਤੇ ਜਦੋਂ ਵੀ ਮੈਂ ਘਰ ਆਉਂਗੀ ਭਾਬੀ ਖੁਸ਼ ਹੋਊਗੀ। ਮੈਂ ਨਹੀਂ ਚਾਹੁੰਦੀ ਜਦੋਂ ਮੈਂ ਘਰ ਆਵਾਂ ਭਾਬੀ ਦਾ ਮੂੰਹ ਬਣਿਆ ਹੋਵੇ।
ਬੜੀ ਸਿਆਣੀ ਹੋ ਗਈ ਹੁਣ ਮੇਰੀ ਧੀ। ਮੈਨੂੰ ਮਾਫ ਕਰ ਦੇ ਪੁੱਤ, ਗਲਤੀ ਹੋ ਗਈ ਮੇਰੇ ਕੋਲੋਂ। ਜੋ ਮੈਂ ਉਹਦੇ ਨਾਲ ਇਹੋ ਜਿਹਾ ਵਰਤਾਵ ਕਰਦੀ ਹਾਂ, ਮੈਂ ਭੁੱਲ ਗਈ ਹਾਂ ਕਿ ਮੇਰੀ ਵੀ ਕੁੜੀ ਕਿਸੇ ਦੀ ਨੂੰਹ ਆ, ਕਿਸੇ ਦੇ ਘਰ ਮੇਰੀ ਕੁੜੀ ਵੀ ਨੂੰਹ ਬਣ ਕੇ ਰਹਿੰਦੀ ਆ। ਅੱਜ ਤੋਂ ਬਾਅਦ ਮੈਂ ਤੇਰੇ ਤੇ ਉਹਦੇ ਵਿੱਚ ਕੋਈ ਫਰਕ ਨਹੀਂ ਰੱਖਣਾ। ਅੱਜ ਤੋਂ ਮੈਂ ਤੇਰੀ ਭਾਬੀ ਨੂੰ ਤੇਰੇ ਵਾਂਗੂ ਹੀ ਰੱਖੂੰਗੀ।
ਹਾਂਜੀ ਮੰਮੀ ਜੀ।
ਮੰਮੀ ਜੀ, ਰੋਟੀ ਬਣ ਗਈ ਸੀ, ਫੜਾਵਾਂ?
ਪੁੱਤ, ਰੋਟੀ ਤੇ ਖਾ ਲਾਂਗੇ, ਤੂੰ ਉਰੇ ਆ, ਇੱਥੇ ਬਹਿ। ਵੇਖ ਰਮਨ ਕਿੰਨੇ ਦਿਨਾਂ ਬਾਅਦ ਘਰ ਆਈ ਆ, ਇਹਦੇ ਲਾਗੇ ਬਹਿ, ਦੋ ਚਾਰ ਗੱਲਾਂ ਕਰ। ਨਨਾਣ ਭਰਜਾਈ ਗੱਲਾਂ ਕਰਦੀਆਂ ਚੰਗੀਆਂ ਨਹੀਂ ਲੱਗਦੀਆਂ ਕੀ? ਘਰ ਦਾ ਕੰਮ ਤੇ ਹੁੰਦਾ ਹੀ ਰਹੂਗਾ।
ਠੀਕ ਆ ਮੰਮੀ ਜੀ।
ਤੇ ਫਿਰ ਭਾਬੀ ਜੀ, ਤੁਸੀਂ ਕੀ ਬਣਾਇਆ ਮੇਰੇ ਲਈ?
ਮਟਰ ਪਨੀਰ।
ਮਟਰ ਪਨੀਰ? ਮੰਮੀ ਜੀ, ਤੁਸੀਂ ਕਿਹਾ ਸੀ ਨਾ ਇਹਨਾਂ ਨੂੰ ਮਟਰ ਪਨੀਰ ਬਣਾਉਣ ਨੂੰ।
ਹਾਂ ਪੁੱਤ, ਮੈਂ ਕਿਹਾ ਸੀ ਤੈਨੂੰ ਮਟਰ ਪਨੀਰ ਬਹੁਤ ਪਸੰਦ ਆ ਨਾ।
ਹਾਂਜੀ, thank you mummy ਜੀ।